ਹੈਲੋ ਦੋਸਤੋ ਰਾਜਾ ਰਾਦੇ ਤੁਹਾਨੂੰ ਇਹ ਕਹਾਟਸ਼ੀ ਦੀਆਂ ਬਹੁਤ ਜਿਆਦਾ ਜਿਆਦਾ ਬਤਾਈਆਂ ਹੋਣ ਦੇਖੋ ਮੇਰੇ ਲੱਡੂ ਅੱਜ ਕਿੰਨੇ ਸੋਹਣੇ ਲੱਗੇ ਜਾਂਦੇ ਨੇ ਅੱਜ ਇੱਕਦਮੇ ਮਸਤੇ ਇੰਨਾ ਦੇ ਟੱਡੀ ਵੀ ਇਹਨਾਂ ਤੋਂ ਖਾਣਾ ਹੈ ਪਰੇਸ਼ਾਨ ਹੋਏ ਪਏ ਨੇ ਕਿ ਅੱਜ ਸਾਡੇ ਨਖੇੜ ਕਿਉਂ ਨਹੀਂ ਰਹੇ ਦੇਖੋ ਕਿਹੜੀ ਇਹਨਾਂ ਦੀ ਗੱਡੀ ਹੋਈ ਪਈ ਬਿਲਕੁਲ ਇਹ ਅੱਜ ਮਸਤ ਹਨੂ ਆਪਣੇ ਕਾਰਟੂਨ ਵਿੱਚ